ਸੁਖਜਿੰਦਰ ਸਿੰਘ ਰੰਦਾਵਾ ਜੀ ਜਿਹੜੀ ਗੱਲ ਤੁਸੀਂ ਕਹੀ ਹੈ ਕਿ ਤੁਹਾਡੇ ਬੇਟੇ ਨੂੰ ਧਮਕੀ ਦਿੱਤੀ ਗਈ ਹੈ ਉਹ ਬਹੁਤ ਸੀਰੀਅਸ ਮੈਟਰ ਹੈ ਔਰ ਸਰਕਾਰ ਇਸ ਤਰ੍ਹਾਂ ਦੇ ਮੈਟਰ ਨੂੰ ਕਦੀ ਵੀ ਅਨਸੀਰੀਅਸ ਤੌਰ ਦੇ ਉੱਤੇ ਨਹੀਂ ਲੈਂਦੀ ਇਹਨੂੰ ਬਹੁਤ ਸੀਰੀਅਸ ਲਿਆ ਜਾਊਗਾ ਕਿਉਂਕਿ ਪੰਜਾਬ ਸਰਕਾਰ ਦੀ ਉਹਨਾਂ ਲੋਕਾਂ ਪ੍ਰਤੀ ਜਿਹੜੇ ਕਾਨੂੰਨ ਆਪਣੇ ਹੱਥ ਚ ਲੈਂਦੇ ਨੇ ਉਹਨਾਂ ਪ੍ਰਤੀ ਜ਼ੀਰੋ ਟੋਲਰੈਂਸ ਨੀਤੀ ਹੈ ਔਰ ਇਹਦੇ ਉੱਤੇ ਵੀ ਐਕਸ਼ਨ ਜਿਹੜਾ ਹੋਊਗਾ ਪਰ ਇਹ ਸੋਚਣ ਦਾ ਸਮਾਂ ਕਿ ਜਿਹਦੇ ਉੱਤੇ ਤੁਸੀਂ ਅੱਜ ਇਲਜ਼ਾਮ ਲਾ ਰਹੇ ਹੋ ਉਹਦੇ ਪਰਿਵਾਰ ਦੇ ਮੈਂਬਰਾਂ ਨੂੰ ਸਰਪੰਚ ਕਿਹਨੇ ਬਣਾਇਆ ਜੇਲਾ ਦੇ ਵਿੱਚੋਂ ਉਸ ਵੇਲੇ ਉਹਨਾਂ ਨੂੰ ਵੀਆਈਪੀ ਟ੍ਰੀਟਮੈਂਟ ਕਿਹਨੇ ਦਵਾਈ ਤੇ ਉੱਤਰ ਪ੍ਰਦੇਸ਼ ਦਾ ਇੱਕ ਗੈਂਗਸਟਰ ਜਿਹਨੂੰ ਇੱਥੇ ਇੱਕ ਛੋਟਾ ਜਿਹਾ ਕੇਸ ਪਾ ਕੇ ਲਿਆ ਕੇ ਵੀਆਈਪੀ ਟ੍ਰੀਟਮੈਂਟ ਦੇ ਕੇ ਰੱਖਿਆ ਗਿਆ ਇਹ ਸਾਰਾ ਕੁਝ ਸਾਹਮਣੇ ਆ ਔਰ ਉਹਨੂੰ ਲਿਜਾਣ ਦੇ ਵਾਸਤੇ ਉੱਤਰ ਪ੍ਰਦੇਸ਼ ਦੀ ਸਰਕਾਰ ਸੁਪਰੀਮ ਕੋਰਟ ਤੱਕ ਗਈ ਸੁਪਰੀਮ ਕੋਰਟ ਤੱਕ ਸਰਕਾਰੀ ਵਕੀਲਾਂ ਨੇ ਉਹ ਕੇਸ ਲੜਿਆ ਔਰ ਉਹ ਖਰਚਾ ਜਿਹੜਾ ਜੀ ਉਹ ਪਿਆ ਅੱਜ ਸਮਾਂ ਹੈ ਸੋਚਣ ਦਾ ਉਹਨਾਂ ਰਵਾਇਤੀ ਪਾਰਟੀਆਂ ਦੇ ਵਾਸਤੇ ਚਾਹੇ ਉਹ ਕਾਲੀ ਭਾਜਪਾ ਨੇ ਚਾਹੇ ਉਹ ਕਾਂਗਰਸ ਹੈ ਕਿ ਉਹਨਾਂ ਲੋਕਾਂ ਦੀ ਤੁਸੀਂ ਕਿਸੇ ਨਾ ਕਿਸੇ ਵੇਲੇ ਮਦਦ ਕਰਦੇ ਰਹੇ ਹੋ ਜਿਹੜੇ ਕਾਨੂੰਨ ਨੂੰ ਆਪਣੇ ਹੱਥ ਦੇ ਵਿੱਚ ਲੈਂਦੇ ਨੇ ਚਾਹੇ ਉਹ ਨੱਪਾ ਜੇਲ੍ਹ ਬ੍ਰੇਕ ਹੋਵੇ ਚਾਹੇ ਉਹ ਅंसारी ਵਾਲਾ ਕਾਂਡ ਹੋਵੇ ਪਰ ਪੰਜਾਬ ਸਰਕਾਰ ਦੀ ਜਿਹੜੀ ਨੀਤੀ ਹੈ ਉਹ ਬੜੀ ਸਪਸ਼ਟ ਕ੍ਰਿਸਟਲ ਕਲੀਅਰ ਹੈ ਕਿ ਨਾ ਇਸ ਤਰ੍ਹਾਂ ਦੇ ਲੋਕਾਂ ਨੂੰ ਕਦੀ ਸ਼ਹਿਦ ਦਿੱਤੀ ਗਈ ਹੈ ਨਾ ਇਸ ਤਰ੍ਹਾਂ ਦੇ ਲੋਕਾਂ ਨੂੰ ਕਦੀ ਸ਼ਹਿਦ ਦਿੱਤੀ ਜਾਊਗੀ ਕਿਉਂਕਿ ਸਰਕਾਰ ਦੀ ਲਾਅ ਐਂਡ ਆਰਡਰ ਵਾਲੇ ਮਾਮਲੇ ਦੇ ਉੱਤੇ ਜਿਹੜੀ ਨੀਤੀ ਹੈ ਉਹ ਬੜੀ ਸਪਸ਼ਟ ਹੈ ਜ਼ੀਰੋ ਟੋਲਰੈਂਸ ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ ਜਿਹੜਾ ਵੀ ਵਿਅਕਤੀ ਕਾਨੂੰਨ ਆਪਣੇ ਹੱਥ ਚ ਲਊਗਾ